हां मैं भी उधर कह रहे हैं सर ये तो आपको डिक्टेट कर रहे हैं कि हाउस रूल जान करो फिर ਸਾਡੇ ਮੁਤਾਬਕ ਗੱਲ ਕਰੋ ਸਾਨੂੰ ਮੀਡੀਆ ਮੁਰੇ ਜਾਇਆ ਹੋਣਗੋ ਸਾਨੂੰ ਤਖਤੀਆਂ ਦਿਖਾਇਆ ਹੋਣਗੋ ਇਹ ਆ ਗੱਲ ਕਰ ਰਹੇ ਹੈ ਮੈਂ ਜੋ ਸਰ ਤੁਸੀਂ ਆਰਡਰ ਕਰ ਰਹੇ ਹੋ ਮਾਨ ਨਹੀਂ ਨਹੀਂ ਰਹੇ ਦਨ ਪ੍ਰਿਵਿਲੇਜ ਐਕਸ਼ਨ ਵੀ ਹੋਣਾ ਚਾਹੀਦਾ ਸਰ ਪ੍ਰਿਵਿਲੇਜ ਐਕਸ਼ਨ ਕਿ ਸਪੀਕਰ ਦੀ ਨਹੀਂ ਗੱਲ ਮੰਨ ਰਹੇ ਸਪੀਕਰ ਨੂੰ ਡिक्टेट ਕਰ ਰਹੇ ਹੋ ਤੁਸੀਂ ਮੈਂ 1 ਮਿੰਟ ਮੈਂ ਬੇਤੀ ਕਰਨਾ ਤੁਹਾਡੀ ਗੱਲ ਵੀ ਸੁਣ ਲਾਂਗੇ ਆਪਾਂ ਹਾਊਸ ਵੀ ਚਲਾਉਣਾ ਹੈ ਤੁਸੀਂ ਬੈਠੋ ਮੈਂ ਆਪਾ ਮੁੱਖ ਮੰਤਰੀ ਸਾਹਿਬ ਦੀ ਗੱਲ ਸੁਣ ਲਈਏ ਤੇ ਡਿਪਟੀ ਸਪੀਕਰ ਸਾਹਿਬ ਤੁਸੀਂ ਉੱਪਰ ਆ ਜਾਓ ਮੈਂ ਇਹਨਾਂ ਦੀ ਗੱਲ ਸੁਣ ਲਵਾਂ ਠੀਕ ਹੈ ਨਾ ਜੀ ਤੁਸੀਂ ਤੁਸੀਂ 2 ਮਿੰਟ 1 ਮਿੰਟ ਤੁਸੀਂ ਬਖਰੀ ਕਰਦੇ ਸੁਣੋ ਨਾ ਤੁਸੀਂ ਵੀ ਡਿਕਟੇਟ ਨਾ ਨਾ ਕਰੋ ਸਰ ਡਿਕਟੇਟ ਤੁਹਾਨੂੰ ਬੇਇੱਜ਼ਤੀ ਕਰਦਾ ਇਹਨਾਂ ਦੀ ਜਮਾਂ ਗੱਲ ਨਾ ਸੁਣੋ ਇੰਨਾ ਵੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ ਇਹਨਾਂ ਨੂੰ ਇੱਥੇ ਕੋਈ ਸੁਣੀ ਜਾਂਦੇ ਤੁਸੀਂ ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ ਉਹ ਇੱਥੇ ਰੋਣਾ ਪਉਣ ਨੂੰ ਆਉਂਦੇ ਰੋਣਾ ਪਾ ਕੇ ਜਿੰਦਾਬਾਦ ਮਰਦਾਬਾਦ ਅਸੀਂ ਅੱਜ ਹਾਊਸ ਬੰਦ ਕਰਾਤਾ ਪ੍ਰਾਪਤਿਮੰਦ ਆ ਹਾਊਸ ਨੂੰ ਪਹਿਲਾਂ ਤਾਂ ਕਹਿੰਦੇ ਬਾਜਵਾ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ ਐਤ ਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ ਹੁਣ ਚੱਲਣ ਨਹੀਂ ਦਿੰਦੇ ਦਫਾ ਕਿਹਦੇ ਪਾਸੇ ਤੁਸੀਂ ਯਾਰ ਹੱਦ ਆ ਯਾਰ ਕਿਸੇ ਪਾਸੇ ਤਾਂ ਆ ਜਾਓ

ਇਹ ਪਹਿਲਾਂ ਵਾਲੀ ਗੱਲ ਗਲਤ ਆਪਾਂ ਕੰਮ ਚਲਾਈਏ ਚਲ ਜੀ ਸਪੀਕਰ ਸਾਹਿਬ ਜੀ ਮੇਰਾ ਗਿਫਟ ਹੈ ਇੱਕ ਮਿੰਟ ਸਰ ਸਰ ਸਪੀਕਰ ਸਾਹਿਬ ਪਹਿਲਾਂ ਦੱਸੋ ਕੱਲ ਤੁਸੀਂ ਗੱਲ ਆ ਜੰਦਰ ਵਾਲੀ ਦੱਸੋ ਬਹੁਤ ਨਹੀਂ ਸਪੀਕਰ ਸਾਹਿਬ ਇਹ ਚੰਦਰ ਬਾਦਲ ਲੋਣਾ ਨਾ ਅੰਦਰ ਲੋਣਾ ਕਿ ਭਾਗੇ ਇੱਥੇ ਰਹਿਣ ਲੋਕਤੰਤਰ ਦਾ ਮਜ਼ਾ ਆਵੇ ਵਿਪੱਖ ਹੋਵੇ ਸਭੀ ਕਹੋ ਮੈਂ ਚਲੋ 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 ਆਪਾ ਬਹੁਤ ਟਾਈਮ ਖਰਾਬ ਨਹੀਂ ਕਰਦੇ ਬਹੁਤ ਧੰਨਵਾਦ ਦੇਖੋ ਇਥੇ ਨਾ ਕਿਸੇ ਨੇ ਗਿੰਦਰਾ ਲਾਇਆ ਇੱਕ ਮਿੰਟ ਮੇਰੀ ਗੱਲ ਸੁਣੋ ਨਾ ਲਾਉਣਾ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਅਪਰੀਸ਼ੀਏਟ ਕਰਦਾ ਐ ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ ਜਦੋਂ ਇਸ ਆਪਣੀ ਗੱਲ کہہ ਕੇ ਇੱਕ ਪਖਤੂਰਾ ਜੇ ਤੁਰ ਜਾਂਦਾ ਸਪੀਕਰਾਂ ਲੋਕਾਂ ਦੀ ਗੱਲ ਸੁਣਦਾ ਨਹੀਂ ਇੱਥੇ ਗਲਤ ਗੱਲ ਹੈ ਨਾ ਸਪੀਕਰ ਸਾਹਿਬ ਅਸਲ ਤੇ ਜਿੰਦੇ ਨਾਲ ਫਸ ਗਏ ਅਸਲ ਤੇ ਜਿੰਦੇ ਨੂੰ ਫਸ ਗਏ ਮੈਂ ਤੁਹਾਨੂੰ ਗਿਫ ਦਿੱਤਾ ਮੈਂ ਇਹ ਨਾਲ ਬੇਨਤੀ ਕਰ ਦਿੰਦਾ ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾਲ ਲੈਣ ਦਿਓ ਜੀ ਉਦੋਂ ਬਾਅਦ ਚਲਾ ਲਾਂਗੇ ਫਿਰ ਅੱਪਾ ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ ਚਲੋ ਚਲੋ ਸਭਿਕਾ ਸਾਹਿਬ ਇਹਨਾਂ ਨੇ ਜਾਣ ਹੈ ਇਹਨਾਂ ਨੇ ਜਾਣ ਹੈ ਇਹ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਜਾਣ ਹੈ ਇਹਨਾਂ ਨੂੰ ਜਾਣ ਦਾ ਕੋਈ ਬਹਾਨਾ ਦੇ ਦਿਓ ਜੀ ਦੇਖੋ ਮਾਰਯੋਗ ਮੁੱਖ ਮੰਤਰੀ ਸਾਹਿਬ ਮਾਰਯੋਗ ਲੀਡਰ ਆਫ ਪਾਕਿਸਤਾਨ ਤਾਲਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ ਕਿਹੜੀ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਲਾ ਬਾਹਰੋਂ ਨਹੀਂ ਲੱਗ ਰਿਹਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ ਚਲੋ ਜਾਓ ਤੁਮੀ ਕਹਾਲ ਇਹਨਾਂ ਨੂੰ ਜਾਣ ਦੋ ਇਹਨਾਂ ਨੂੰ ਜਾਣ ਦਾ ਬਾਅਦ ਕਰ ਲਓ ਮੈਂ ਬੇਨਤੀ ਕਰਦਾ ਹਾਂ ਪੱਖ ਅਤੇ ਵਿਪੱਖ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ ਬਿਲਕੁਲ ਬਹਿਣਾ ਚਾਹੀਦਾ ਮੈਂ ਸਾਰੇ ਮੈਂਬਰਸhipਾਂ ਤੋਂ ਬੇਨਤੀ ਕਰਦਾ ਕਿ ਜਿੰਨਾ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ પાਕੇ ਭੇਜਿਆ ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵਕਕੋ ਹੈ ਕਿ ਅਸੀਂ ਉਹਦਾ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ ਜੇ ਕੋਈ ਮਾਰਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਢੇਰ ਬੋਲੀ ਜਾਂਦੀ ਹੈ ਦੂਜੀ ਢੇਰ ਵਾਕ ਆਊਟ ਕਰਕੇ ਚਲ ਜੇ ਸੋ 10 ਮਿੰਟ ਇੱਥੇ ਹਾਜ਼ਰੀ ਲਈ ਆਉਂਦੀ ਤੇ ਆਪਾਂ ਚੱਲ ਗਏ ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਰਯੋਗ ਕਾਂਗਰਸ ਜੀ ਸਾਹਿਬ ਨੇ ਠੀਕ ਕਿਹਾ ਇੱਕ ਮਿੰਟ ਇੱਕ ਮਿੰਟ ਸਪੀਕਰ ਸਾਹਿਬ ਸਪੀਕਰ ਸਾਹਿਬ 4-5 ਦਿਨ ਪਹਿਲਾਂ ਰਵਨੀਤ ਬਿੱਟੋ ਹੋਰੀ ਮਿਊਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ ਉਹ ਤਾਲਾ ਠੀਕ ਹੈ ਇਹ ਤਾਲਾ ਅੰਦਰੋਂ ਲਾ ਰਹੇ ਆਂ ਅੰਦਰੋਂ ਤਾਂ ਕਿ ਤੁਸੀਂ ਇੱਥੇ ਬੈਠੇ ਰਹੋ ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ 2 ਮਿੰਟ ਮੁਰਦਾਬਾਦ ਕਰੋ ਫੋਟੋਆਂ ਛੱਪ ਗਿਆ ਚਲੋ ਤਾਲਾ ਲਵਾਓ ਮੈਂ ਸਰ ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਵੀ ਤਾਲਾ ਲਵਾਓ ਜੀ ਮਤੇ ਤੇ ਮੁੱਖ ਮੰਤਰੀ ਸਾਹਿਬ ਮਤਰੇ ਤੇ ਤੁਸੀਂ ਕਾਈਂਡਲੀ ਬੋਲੋ ਤੁਸੀਂ ਬੈਠੋ ਜੀ ਤੁਸੀਂ ਬੈਠੋ ਮੁੱਖ ਮੰਤਰੀ ਸਾਹਿਬ ਮਤਰੇ ਤੇ ਬੋਲਣਗੇ ਜੀ ਬੋਲੋ ਬੋਲਵਾ ਕਰੋ ਧੰਨਵਾਦ ਸਪੀਕਰ ਸਾਹਿਬ ਤੁਸੀਂ ਮੈਨੂੰ ਇੰਨੀ ਮਾੜੀ ਆਪੋਜੀਸ਼ਨ ਦੇ ਹੁੰਦੇ ਹੋਏ ਵੀ ਮੈਨੂੰ ਬੋਲਣ ਦਾ ਮੌਕਾ ਦਿੱਤਾ ਹੈ ਸਪੀਕਰ ਸਾਹਿਬ ਤੇ ਮੈਂ ਪੰਜਾਬ ਦੇ ਵਿੱਚ ਜੋ ਪਿਛਲੇ 2 ਸਾਲ ਤੋਂ ਪ੍ਰੋਵਾਈਡ ਕਰਦਾ ਤਾਲਾ ਲਵਾ 16 ਮਾਰਚ ਨੂੰ 2 ਸਾਲ ਹੋਣਗੇ 16 ਮਾਰਚ ਨੂੰ 2 ਸਾਲ ਹੋਣਗੇ ਤੇ ਉਹ ਦੋ ਸਾਲਾਂ ਅਸੀਂ ਕੀ ਕੀ ਕੀਤਾ ਇਹਦੇ ਬਾਰੇ ਵੈਸੇ ਗਵਰਨਰ ਦੀ ਮੰਨ ਜੋ ਗਵਰਨਰ ਦੀ ਸਪੀਚ ਦੇ ਵਿੱਚ ਸੀ ਪਰ ਕਿਉਂਕਿ ਸੱਚ ਸੁਣ ਨਹੀਂ ਸਕਦੇ ਇਹਨਾਂ ਨੇ ਗਵਰਨਰ ਸਾਹਿਬ ਦੀ ਸਪੀਚ ਨੂੰ ਡਿਸਟਰਬ ਕੀਤਾ ਔਰ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਮੈਂ ਬਿਨਾਂ ਕਿਸੇ ਕੌਮਾ ਬਿੰਦੀ ਕੱਟੇ ਇਹ ਸਾਰਾ ਭਾਸ਼ਣ ਪੜਨਾ ਚਾਹੁੰਦਾ ਸੀ ਪਰ اپੋਜੀਸ਼ਨ ਜਿਹੜੀ ਹੈ ਉਹ ਸੁਣਨਾ ਨਹੀਂ ਚਾਹੁੰਦੀ ਤੇ ਮੇਰੇ ਭਾਸ਼ਣ ਨੂੰ ਸਾਰੇ ਨੂੰ ਪੜਿਆ ਗਿਆ ਸਮਝਿਆ ਜਾਵੇ ਬਹੁਤ ਵੱਡੀ ਗੱਲ ਹੈ ਕਿ ਟੇਬਲ ਤੇ ਉਹ ਭਾਸ਼ਣ ਜਿਹੜਾ ਉਹ ਟੇਬਲ ਹੋ ਗਿਆ ਸਰ ਸੋ ਮੈਂ ਗੱਲਾਂ ਇਹਨਾਂ ਨੇ ਜੋ ਮਰਜ਼ੀ ਕਰਨੀਆਂ ਗੱਲਾਂ ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਬਿਜਲੀ ਮੁਫਤ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਪ੍ਰਾਈਵੇਟ ਫਰਮਨ ਪ੍ਰਾਂਟ ਖਰੀਦ ਲਏ ਇਹਨਾਂ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਸਕੂਲ ਆਫ ਫੈਮਿਨਸ ਨਾਲ ਕੋਈ ਸਬੰਧ ਨਹੀਂ ਇਹਨਾਂ ਦਾ ਆਮ ਆਦਮੀ ਕਲੀਨਿਕਾਂ ਨਾਲ ਕੋਈ ਸਬੰਧ ਨਹੀਂ ਸਿਰਫ ਨਾਲ ਲੈਣਾ ਦੇਣਾ ਹੀ ਕੱਖ ਨਹੀਂ ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ ਦਿਓ ਸਾਨੂੰ ਕੁਰਸੀ ਦਿਓ ਉਹ ਮਿਲ ਨਹੀਂ ਸਕਦੀ ਉਹ ਲੋਕ ਦਿੰਦੇ ਆ ਜੀ ਉਹ ਲੋਕ ਦਿੰਦੇ ਆ ਜੇਕਰ ਤੇ ਇਹਨਾਂ ਦੇ ਹੱਥ 'ਚ ਹੁੰਦੀ ਆ ਆਪ ਹੀ ਲੈ ਲੈਂਦੇ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਸਰ ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 100-150 ਰੁਪਿਆ 200 ਰੁਪਿਆ ਧਿਆਨ ਕੇ ਜਾਂ ਅਸੀਂ ਸਟੇਜਾਂ ਤੇ ਜਾਂਦੇ ਰਹੇ ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ ਅਸੀਂ ਵੋਟਾਂ 'ਚ ਖੜੇ ਹੋਏ ਅਸੀਂ ਇੰਨਾ ਵਾਂਗੂ ਪੈਸੇ ਨਹੀਂ ਵੰਡੇ ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕਟਾਂ ਦੀ ਸਮਕਲਿਕ ਨਹੀਂ ਕੀਤੀ ਅਸੀਂ ਤਾਂ ਕਰਕੇ ਮਟੀਰੀਅਲ ਆ ਜੀ ਅਸੀਂ ਮਿਹਨਤੀ ਆ ਅਸੀਂ ਕੰਮ ਆ ਅਸੀਂ ਕਰਤੀਆਂ ਇਹਨਾਂ ਨੂੰ ਮਟੀਰੀਅਲ ਲੱਗਦਾ ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਲ ਲੈ ਕੇ ਆਉਂਦੇ ਇੱਥੇ ਫਿਰ ਇਹ ਫਿਰ ਜ ਸਵਾ ਲੱਖ ਦਾ ਸ਼ਾਲ ਲੈ ਕੇ ਆਣਗੇ ਕਦੇ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ ਇਹ ਸਾਰੇ ਮਟੀਰੀਅਲ ਹੀ ਇਨਾਂ ਵਾਸਤੇ ਪਰ ਮੈਂ ਦੱਸਣਾ ਚਾਹਨਾ ਸਾਡੇ ਕੋਲੇ ਮਟੀਰੀਅਲ ਨਹੀਂ ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨੀ ਪਰੰਨੀ ਅੱਖਾਂ ਦੀ ਡਾਕਟਰ ਹੈ ਸਾਡੇ ਕੋਲੇ ਡਾਕਟਰ ਚੰਦ ਜੀ ਚਲਨੀ ਮੰਨਿਆ ਪਰੰਨੀ ਅੱਖਾਂ ਦਾ ਡਾਕਟਰ ਹੈ ਸਾਡਾ ਸਿਹਤ ਮੰਤਰੀ ਡਾਕਟਰ ਬਲਵੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ ਅਸੀਂ ਬਹੁਤ ਸਿਆਣੇ ਵੀ ਆ ਸਾਡੇ ਕੋਲ ਸਰਕਾਰ 2 ਸਾਲ ਹੋ ਗਏ ਚਲਾਉਂਦੇ ਆ ਪੰਜਾਬ ਨੂੰ ਕੋਈ ਕਾਠਾ ਨਹੀਂ ਪੈਣ ਦਿੱਤਾ ਕਦੇ ਤੁਹਾਡੇ ਵਿੱਤ ਮੰਤਰੀ ਵੰਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਸਾਡਾ ਖਜ਼ਾਨਾ ਵੀ ਭਰਿਆ ਹੈ ਸਾਡੀ ਨੀਅਤ ਵੀ ਭਰੀ ਹੈ ਤੁਹਾਡੀ ਨੀਅਤ ਵੀ ਖਾਲੀ ਹੈ ਤੁਹਾਡਾ ਖਜ਼ਾਨਾ ਵੀ ਖਾਲੀ ਹੈ ਤੁਸੀਂ ਇਹੀ ਕਰ ਸਕਦੇ ਹੋ ਬਸ ਸੋ ਇਸ ਕਰਕੇ ਮੈਂ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹਨਾ ਕਿ ਆਮ ਤੌਰ ਤੇ ਕੀ ਹੁੰਦਾ ਸੀ ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ ਸਰਕਾਰਾਂ ਆਉਂਦੀਆਂ ਨੇ ਤੇ ਆਖੇ ਆਖੇ ਆਪਣੀ ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਪਹਿਲੀ ਵਾਰ ਹੋਇਆ ਉਲਟੀ ਗੰਗਾ ਬਈ ਹੈ ਅਸੀਂ 540 ਮੀਗਾਵਾਟ ਦਾ ਜੀਵੀਕੇ ਦਾ ਗੋਇੰਦਵਾਲ ਵਾਲਾ ਜਿਹੜਾ ਥਰਮਲ ਪਲਾਂਟ ਹੈ ਸਰਕਾਰ ਨੇ ਇੱਕ ਫਰਬਰੀ ਨੂੰ ਖਰੀਦਿਆ ਹੈ 540 ਮੈਗਾਵਾਟ ਦਾ 팀 ਹਾਲ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਫਰਮਰ ਪਲਾਂਟ ਰੱਖਿਆ ਸ੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਕਿ ਜੇ ਜੀ ਗੁਰੂ ਨੇ ਆਪਣੇ ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ ਚ ਨਿਕਲੀ ਬਿਤਾਈ ਉੱਥੇ ਸਤੀ ਪ੍ਰਥਾ ਸਤੀ ਪ੍ਰਥਾ ਖਤਮ ਕੀਤੀ ਲੰਗਰ ਪ੍ਰਥਾ ਸ਼ੁਰੂ ਕੀਤੀ ਆ ਹੁਣ ਜਦੋਂ ਗੁਰੂ ਅਮਰਦਾਸ ਜੀ ਦੀ ਗੱਲ ਚੱਲ ਰਹੀ ਹੈ ਐਸੇ ਮੁਰਦਾਬਾ ਦੇ ਨਾਰੇ ਲਾਉਣ ਵਾਲਾ ਨੂੰ ਕੋਈ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਨਰਕਾਂ ਚ ਢੋਈ ਮਿਲੂ ਇਹਨਾਂ ਨੂੰ ਮੁਰਦਾਬਾ ਦੇ ਨਾਰੇ ਲਾਈ ਜਾਂਦੇ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ ਆ ਇਹਨਾਂ ਦੇ ਆ ਇਹਨਾਂ ਦੇ ਹਾਲਾਤ ਨੇ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਖੈਰਾ ਸਾਹਿਬ ਹਜੇ ਕਾਂਗਰਸੀ ਹੋ ਖੈਰਾ ਸਾਹਿਬ ਕਾਂਗਰਸੀ ਹੋ ਅੱਜਕੱਲ ਕਿੱਥੇ ਹੋ ਅੱਜਕੱਲ ਪਹਿਲਾਂ ਖਾਲੀਆਂ ਦੋਲੇ ਸੀ ਮੈਂ ਤਾਂ ਖੜਾ ਛਡਾਲਿਆ ਸੀ ਐ ਤੋ ਵੀ ਛਡਾਲੋ ਇਹ ਮਾਂਜੂ ਤੁਹਾਨੂੰ ਇਹ ਮਾਂਜੂ ਇਹ ਸਾਡੇ ਕੋਲ ਹੀ ਰਿਹਾ ਪਹਿਲਾਂ ਸਾਡੇ ਕੋਲ ਹੀ ਰਹਿ ਸੀ ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾਰਾ ਹੈ ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ ਦੇਖਿਓ ਵਾਤੇ ਤੇ ਆ ਜਾਓ ਵਾਤੇ ਤੇ ਆ ਜਾਓ ਕਮਾਂ ਆਵੀਂ ਮੈਂ ਕਹਣਾ ਸਪੀਕਰ ਤੇ ਮੈਂ ਕਿਹਨਾਂ ਕੈਮਰੇ ਤੇ ਦਿਖਾਉਣਾ ਚਾਹੀਦਾ ਹੈ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ ਬਿਜਲੀ ਮੁਕਤੀ ਦੀ ਗੱਲ ਹੋ ਰਹੀ ਹੈ ਮੋਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ ਇੰਡਸਟਰੀ ਦੀ ਗੱਲ ਹੋ ਰਹੀ ਹੈ ਉਸ ਵੇਲੇ ਕਾਂਗਰਸ ਕਹਿ ਰਹੀ ਹੈ ਸਾਨੂੰ ਕੁਰਸੀਆਂ ਦਿਵਾਓ ਸਾਨੂੰ ਕੁਰਸੀਆਂ ਦਿਵਾਓ ਆਜਵਾ ਸਾਹਿਬ ਨਮਸਕਾਰ ਆਜਵਾ ਸਾਹਿਬ ਆਪਣਾ ਕਈ ਵਾਰੀ ਸਪੀਕਰ تھا ਜੀ ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ ਪਤਾ ਲੱਗ ਜਾਂਦਾ ਕਿ ਸਾਲ ਦੋ ਸਾਲ ਹੀ ਜ਼ਿੰਦਗੀ ਹੈ ਉਹ ਬੱਚੇ ਨੂੰ ਪੁੱਛੇ ਨੇ ਤੂੰ ਕੀ ਬਣਨਾ ਹੈ ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ ਹੈ ਤਾਂ ਜਿਹੜਾ ਜ਼ਿਲ੍ਹੇ ਦਾ ਐਸਐਸਪੀ ਹੈ ਇੱਕ ਘੰਟੇ ਵਾਸਤੇ ਉਹਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ ਕਿ ਤੂੰ ਤੂੰ ਫੀਲਿੰਗ ਲੈ ਲੈ ਤੇਰੀ ਜ਼ਿੰਦਗੀ ਜ਼ਿਆਦਾ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਜ਼ਿੰਦਗੀ ਜ਼ਿਆਦਾ ਨਹੀਂ ਪਰ ملنی نہیں کرسی باجوا صاحب نے آفر کردا گھنٹہ اتنے بہ جاؤ میرے باجوا صاحب ادا گھنٹہ بہ کے فیلنگ لے لو نہیں دینی اتھی بہ لو <تصفح> اہی پجامی ہے کامنے. مشکل ہے جی مشکل ہے <تصفح> ਨਹੀਂ ਜਾਂਦਾ ਨਾ ਕੀਤੇ ਜਾਣ ਓ ਹੋ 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 ਕਿੰਨੀਆਂ ਬਾਟੀਆਂ ਬਦਲ ਗਿਆ ਕਦੇ ਇਧਰੋਂ ਕਦੇ ਉਧਰੋਂ ਹੁਣ ਇਧਰੋਂ ਹੁਣ ਉਧਰੋਂ ਉਹ ਰਹਿਣ ਤੋਂ ਮਹਾਰਾਜ ਰਹਿਣ ਤੋਂ ਉਹ ਸਾਈਕਲ ਦੇ ਵੀ ਸਟੈਂਡ ਹੁੰਦਾ ਹੈ ਉਹ ਦੋਜੀ ਵਾਲੇ ਮੋਟਰਸਾਈਕਲ ਨੇ ਜਿੱਦਨੂ ਡੇਡਾ ਕਰ ਦੋ ਉਧਰ ਵੀ ਹੋ ਜਾਂਦੇ ਮਾਰਿਓ ਮੁਖਮਤੀ ਸਾਹਿਬ ਵਰਨੇ ਡਰੈਸ ਮੈਨੂੰ ਪਤਾ ਲੱਗਿਆ ਹੁਣ ਕਿਤੇ ਨਵੀਂ ਬਾਟੀ ਜਾ ਰਹੇ ਮੈਨੂੰ ਪਤਾ ਲੱਗਿਆ ਕਿ ਨਵੀਂ ਬਾਟੀ ਜਾ ਰਿਹਾ ਹੈ ਸੋ ਇਹਨਾਂ ਨੂੰ ਕੁਛ ਨਹੀਂ ਲੱਭਣਾ ਇਹ ਏਉਪਮ ਕਰਨੇ ਕਦੇ ਐਸ ਫੁੱਲ ਤੇ ਮੇਰਾ ਯਾਰ तितਲੀਆਂ ਵਰਗਾ ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਇਹ तितਲੀਆਂ ਨੇ तितਲੀਆਂ ਇਹਨਾਂ ਨੇ ਪੰਜਾਬ ਦਾ ਕਾਥੀ ਸਵਾਰਿਆ ਜੇ ਇਹਨਾਂ ਨੇ ਸਵਾਰਿਆ ਹੁੰਦਾ ਸਾਨੂੰ ਔਰ ਦੀ ਲੋੜ ਨਾ ਪੈਂਦੀ ਆ ਮੇਰੇ ਪਿੱਛੇ ਬੈਠੇ ਨੇ ਜਿਹੜੇ 95% ਬੰਦੇ ਨੌਨ ਪੋਲਿਟਿਕਲ ਬੈਕਗਰਾਉਂਡ ਤੋਂ ਨੇ ਕੋਈ ਕਲਾਕਾਰ ਸੀ ਕੋਈ ਵਕੀਲ ਸੀ ਕੋਈ ਆਪਣਾ ਕੰਮ ਕਰਦਾ ਸੀ ਸਾਨੂੰ ਕਿਉਂ ਆਉਣਾ ਪਿਆ ਇੰਨਾ ਦੀਆਂ ਨਲੇਚੀਆਂ ਕਰਕੇ ਆਉਣਾ ਪਿਆ ਇੰਨਾ ਜੱਜ ਜੇ ਇਹ ਜੱਜ ਦੇ ਨਿਕਲ ਆਉਂਦੇ ਜੇ ਇਹ ਜੱਜ ਦੇ ਨਿਕਲ ਹੁੰਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ ਚੁੱਪ ਕਰ ਚੁੱਪ ਕਰ ਚੁੱਪ ਕਰ ਜਿੱਕਾ ਸਾਹਿਬ ਚੁੱਪ ਕਰ ਜਾ ਮੱਖੋਂ ਚੋਫੇ ਨੂੰ ਹੱਥੋਂ ਚੋਫੇ ਨੂੰ ਵੀ ਚੁੱਪ ਹੀ ਗਈਆਂ ਨਾ ਹੁਣ ਚੁੱਪ ਕਰ ਜਾ ਕਿਹਨੂੰ ਡੈਕ ਕਰੋ ਸਾਰਿਆਂ ਦੀ ਮੇਰੇ ਕੋਲੇ ਫੈਲਾ ਪਈਆਂ ਸਾਰਿਆਂ ਦੀ ਸਰ ਕਾਨੂੰ ਬਜਟ ਰੇਸ਼ ਕਰਨਗੇ ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖਿਆ ਹੈ ਪੰਜਾਬ ਦੇ ਵਿੱਚ ਬਸਾਂ ਦੀਆਂ ਬਾੜੀਆਂ ਲੱਗਦੀਆਂ ਸਰ ਹਰ ਗੋਵਿੰਦ ਭਧੌੜ ਵਾਲਾ ਮਸ਼ਹੂਰ ਹੈ ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ ਪਰ ਸਾਰੇ ਇੰਡੀਆ ਚੋਂ ਮੱਸਾਂ ਟਰੱਕਾਂ ਦੀਆਂ ਬਾੜੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ ਪਰ ਪਤਾ ਨਹੀਂ ਕੀ ਕਾਰਨ ਹੋ ਗਿਆ ਪਿਛਲੇ ਸਰਕਾਰ ਦਰਾਂਨ ਬਸਾਂ ਦੀਆਂ ਬਾੜੀਆਂ ਲਵਾਉਣ ਵਾਸਤੇ ਸਾਨੂੰ ਹਰਤਾਨ ਜਾਣਾ ਪੈ ਗਿਆ ਸਾਰੇ ਚੈੱਕ ਕਰਾਂਗੇ ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ ਇਹ ਚੈੱਕ ਕੀਤਾ ਜਾਊਗਾ ਇਹ ਆਪਣਾ ਆਪਣਾ ਦਾ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ ਬੜਿੰਗ ਸਾਹਿਬ ਰਾਜਾ ਬੜਿੰਗ ਸਾਹਿਬ ਆ ਸੁਣ ਲਓ ਬਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਸ ਦੇ ਬਾਰੇ ਅਸੀਂ ਜਾਂਚ ਕਰਾਂਗੇ ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਦੀਆਂ ਬਾੜੀਆਂ ਛੋਲੂਆਂੀਆਂ ਪਈਆਂ ਇਹਦਾ ਬਾਰੇ ਵੀ ਸਰ ਕੋ ਜਾਂਚ ਕੀਤੀ ਜਾਊ ਕਿੰਨਾ ਘੱਟ ਆ ਪਿਆ ਆਪਾਂ ਨੂੰ ਤੇ ਬੱਸਾਂ ਲੋਕ ਬਾੜੀਆਂ ਲਵਾਉਣੋਂ ਦੇ ਇੱਥੇ ਸ਼ੋ ਇਹਨਾਂ ਦੀ ਮੁਰਦਾਬਾਦ ਮੁਰਦਾਵਾ ਸੁਣੀ ਜਾਓ ਜਨਤਾ ਵੱਲੋਂ ਵੀ ਮੁਰਦਾਬਾਦੀ ਹੈ ਅੱਜ ਮੈਂ ਜਿਹੜਾ ਤਾਲਾ ਦਿੱਤਾ ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ ਬਾਹਰ ਨਹੀਂ ਸਰ ਇਹ ਹੀ ਕਾਂਗਰਸ ਹੈ ਜਦੋਂ ਸੰਸਦ ਦੇ ਵਿੱਚ ਇੱਕ ਦਿਨ ਚ ਇਹਨਾਂ ਦੇ 50-50 ਐਮਪੀ ਨੂੰ ਬਾਹਰ ਕੱਢ ਕੇ ਮਾਰ ਦੇਤੇ ਮੈਂ ਬਾਹਰ ਤਾਂ ਨਹੀਂ ਕੱਢੇ ਮੈਂ ਬਾਹਰ ਨਹੀਂ ਕੱਢੇ ਮੈਂ ਨਿਸ਼ਕਾਸ਼ਤ ਨਹੀਂ ਕੀਤੇ ਇਹਨਾਂ ਨੂੰ ਕਰ ਦੋ ਨਾ ਮੈਂ ਕਹਿੰਦਾ ਅੰਦਰ ਰੱਖੋ ਜਿੰਦਾ ਲਾਓ ਉਹ ਮੋਦਾਵਾ ਉਹ ਜੋ ਥੋੜੇ ਕਹੇ ਤੇ ਮੋਦਾਵਾ ਥੋੜੀ ਹੋ ਜੂ ਸੋ ਸਪੀਕਰ ਮੋਦਾਵਾ ਸਪੀਕਰ ਸਾਹਿਬ ਤੁਹਾਨੂੰ ਤੁਹਾਡੇ ਬਾਰੇ

ਉਦੇ ਲਈ ਲੋਕ ਸਾਡੇ ਕੋਲੋਂ ਜਵਾਬ ਮੰਗਣਗੇ। ਤੋਂ ਮੈਂ ਬੇਨਤੀ ਕਰਦਾ ਕਿ ਮੰਤਰੀ ਬਲਕਾਰ ਸਿੰਘ ਮਤਾ ਪੇਸ਼ ਕਰਨਗੇ। ਜੀ। ਜਿੰਦਾਬਾਦ ਜਿੰਦਾਬਾਦ। ਮਾਨ ਜੋ ਸਪੀਕਰ ਸਾਹਿਬ ਸਿਕਰ ਪਰਸਟਾਉ ਕਰਦਾ ਹਾਂ। ਸਿਕਰ ਸਾਹਿਬ ਪੰਜਾਬ ਵਿਦਾਨ ਸਭਾ ਇੱਕ ਮਿੰਟ ਜੀ, ਟੀਐਮ ਸਾਹਿਬ ਬਹਿਣੇ ਦੇ ਕਾਰਨ ਨੇ। ਸਪੀਕਰ ਸਾਹਿਬ ਇਹਨਾਂ ਨੂੰ ਬਲਕਾਂ ਸਿੰਘ ਜੀ ਬਲਕਾਂ ਸਿੰਘ ਜੀ ਚਲ ਵੇਗਾ ਨਹੀਂ ਵੇਗਾ ਨਹੀਂ ਪਾਵੇਗਾ ਅਤੇ ਰਾਜਪਾਲ ਦੇ ਪਾਸ਼ੇ ਤੋਂ ਤੁਰੰਤ ਪਹਿਲਾਂ ਉਸੇ ਦਰਾਂ ਜਾਂ ਤੁਰੰਤ ਬਾਅਦ ਕੋਈ ਇਸ਼ਹਾਰ ਨਹੀਂ ਦਿਖਾਵੇਗਾ ਜਾਂ ਕੋਈ ਨਾਰਾ ਨਹੀਂ ਲਗਾਵੇਗਾ ਜਾਂ ਜੋ ਪ੍ਰਗਟ ਨਹੀਂ ਕਰੇਗਾ ਜਾਂ ਕੋਈ ਪੁਆਇੰਟ ਆਫ ਆਰਡਰ ਵਾਰਡ ਵਾਰ ਜਾਂ ਬਹਿਸ ਨਹੀਂ ਕਰੇਗਾ ਇਹਨਾਂ ਨਿਯਮਾਂ ਵਿੱਚ ਇਹ ਵੀ ਅਪਵੰਦ ਹੈ ਕਿ ਉਪਰ ਵਰਣਿਤ ਵਿੱਚੋਂ ਕੋਈ ਵੀ ਉਲੰਘਣਾ ਕਰਨ ਨੂੰ ਸਾਧਨ ਦੀ ਤਹੀਮ ਸਮਝਿਆ ਜਾਵੇਗਾ ਅਤੇ ਉਲੰਘਣਾ ਕਰਨ ਵਾਲੇ ਮੈਂਬਰਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ ਮਾਨਯੋਗ ਰਾਜਪਾਲ ਜੀ ਦੇ ਜੀ ਵੱਲੋਂ 1 ਮਾਰਚ 2024 ਨੂੰ ਜਦੋਂ ਇਸ ਪ੍ਰਸਤਾਵ ਸਦਨ ਵਿੱਚ ਭਾਸ਼ਣ ਦੇਣਾ ਸ਼ੁਰੂ ਕੀਤਾ ਗਿਆ ਤਾਂ ਸੰਦੀਪ ਜਾਖੜ ਜੀ ਨੂੰ ਛੱਡ ਕੇ ਇੰਡੀਆ ਨੈਸ਼ਨਲ ਕਾਂਗਰਸ ਦੇ ਸਦਨ ਵਿੱਚ ਹਾਜ਼ਰ ਮੈਂਬਰਾਂ ਵੱਲੋਂ ਉਹਨਾਂ ਦੇ ਭਾਸ਼ ਉਹਨਾਂ ਨੂੰ ਭਾਸ਼ਣ ਦੇਣ ਤੋਂ ਰੋਕਿਆ ਗਿਆ ਇਸ ਤਿਹਾਰ ਦਿਖਾਏ ਗਏ ਨਾਰੇ ਲਗਾਏ ਨੋਸ ਪ੍ਰਗਟ ਕੀਤਾ ਗਿਆ ਬਹਿਸ ਕੀਤੀ ਗਈ ਅਤੇ ਵੈਲ ਆਫ ਦੀ ਹਾਊਸ ਵਿੱਚ ਆ ਕੇ ਸਰਕਾਰ ਉੱਤੇ ਨਾਰੇ ਲਗਾਏ ਗਏ ਇਹਨਾਂ ਮੈਂਬਰਾਂ ਵੱਲੋਂ ਸਦਨ ਵਿੱਚ ਇਹਨਾਂ ਰੌਲਾਪਾ ਪਾਇਆ ਅਤੇ ਸ਼ੋਸ਼ਾਭਾ ਵਿੱਚ ਆਇਆ ਗਿਆ ਕਿ ਮਾਨਜੋਗ ਰਾਜਪਾਲ ਜੀ ਨੂੰ ਪਾਸ਼ਨ ਦੇਣ ਤੋਂ ਪੂਰੀ ਤਰ੍ਹਾਂ ਰੋਕਿਆ ਗਿਆ ਮਾਨਜੋਗ ਰਾਜਪਾਲ ਵੱਲੋਂ ਵੀ ਇਹ ਇਸ ਇਸ ਦਾ ਬਹੁਤ ਬੁਰਾ ਬਣਾਇਆ ਗਿਆ ਅਤੇ ਉਹਨਾਂ ਵੱਲੋਂ ਵੀ ਹਾ ਵਾਰ-ਵਾਰ ਮੈਂਬਰਾਂ ਨੂੰ ਇਸ ਤਰ੍ਹਾਂ ਦਾ ਕੰਮ ਲਈ ਕਿਹਾ ਗਿਆ ਅਤੇ ਇਹ ਵੀ ਬੇਨਤੀ ਕੀਤੀ ਗਈ ਕਿ ਉਹਨਾਂ ਦੇ ਭਾਸ਼ਣ ਨੂੰ ਅਪਰੰਤ ਨਿਯਮਾਂ ਅਨਸਾਰ ਇਸ ਤੇ ਬਹਿਸ ਕਰਨ ਸਮੇਂ ਉਹ ਆਪਣੀ ਗਣ ਰੱਖ ਸਕਦੇ ਪਰ ਮੈਂਬਰਾਂ ਨੇ ਲਗਾਤਾਰ ਸਦਨ ਵਿੱਚ ਸ਼ੋਸ਼ ਬਚਾਈ ਰੱਖਿਆ ਉਹਨਾਂ ਵੱਲੋਂ ਜਾਣ ਬੁੱਝ ਕੇ ਵਿਗੜ ਪਾਇਆ ਗਿਆ ਜਿਸ ਦੇ ਸਿੱਟੇ ਵਜੋਂ ਮਾਨ ਜੋਗ ਰਾਜਪਾਲ ਨੂੰ ਆਪਣਾ ਭਾਸ਼ਣ ਵਿੱਚ ਹੀ ਛੰਨਾ ਪਿਆ ਇਸ ਲਈ ਇਹ ਸਦਨ ਇੰਡੀਆ ਨੈਸ਼ਨਲ ਕਾਂਗਰਸ ਪਾਰਟੀ ਦੇ 1 ਮਾਰਚ 224 ਨੂੰ ਸਦਨ ਵਿੱਚ ਹਾਜ਼ਰ ਮੈਂਬਰਾਂ ਦੇ ਇਸ ਵਿਵਹਾਰ ਦੀ ਪ੍ਰਪੂਰ ਨਿੰਦਾ ਕਰ ਰਹਾ ਕਿ ਇਹਨਾਂ ਮੈਂਬਰਾਂ ਵੱਲੋਂ ਇਸ ਤਰ੍ਹਾਂ ਕਰਕੇ ਸਦਨ ਦੀ ਤਹੀਨ ਕੀਤੀ ਗਈ ਹੈ ਤੇ ਸਦਨ ਦੇ ਮਰਯਾਦਾ ਦੀ ਉਲੰਘਣਾ ਕੀਤੀ ਗਈ ਹੈ ਇਸ ਲਈ ਸ੍ਰੀ ਸੰਦੀਪ ਜਾਖੜ ਨੂੰ ਛੱਡ ਕੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਇੱਕ ਮਾਰਤ 224 ਨੂੰ ਮਾਨਯੋਗ ਲਾਇਪਾਲ ਜ਼ਿਲ੍ਹੇ ਪਾਸ਼ਨਦਾਨ ਹਾਜ਼ਰ ਮੈਂਬਰਾਂ ਵੱਲੋਂ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰ ਸੰਚਾਲਨ ਨੂੰ ਨਿਧਵਾਵਲੀ ਦੇ ਨਿਜ਼ਮ 17 ਉੜਾ ਦੀ ਉਲੰਘਣਾ ਕਰਨ ਕਾਰਨ ਉਹਨਾਂ ਵੱਦ ਮਾਨਯੋਗ ਸਪੀਕਰ ਵੱਲੋਂ ਸਖਤ ਗੁਆਰਵੀ ਕੀਤੀ ਜਾਵੇ ਅਤੇ ਇਹ ਵਿਸ਼ੇਸ਼ ਅਲਕਾਰ ਕਮੇਟੀ ਨੂੰ 1000 ਰੁਪਏ ਜਾਵੇ ਜੀ ਧੰਨਵਾਦ ਜੀ ਪ੍ਰਸਤਾਵ ਪੇਸ਼ ਕੀਤਾ ਅਤੇ ਫੋਟ ਕੀਤਾ ਗਿਆ ਸਮਝਿਆ ਜਾਵੇ ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਮੈਂ ਸਮਝਦਾ ਹਾਂ ਆ ਪਗਦੀ ਦਿੱਤ ਹੈ ਆ ਪਗਦੀ ਦਿੱਤਾ ਪ੍ਰਸਤਾਵ ਸਰਕਾਰ ਹੋਇਆ ਇਹ ਬੜਾ ਸੰਗੀਨ ਮਸਲਾ ਜਿਹੜਾ ਪ੍ਰਸਤਾਵ ਅੱਜ ਹਾਊਸ ਨੇ ਪਾਸ ਕੀਤਾ ਹੈ ਹਾਊਸ ਦੀ ਮਰਿਆਦਾ ਦਾ ਨੂੰ ਵੜਾ ਕੇ ਰੱਖਣ ਦਾ ਦਾਇਤਕ ਹਰੇਕ ਮੈਂਬਰ ਦਾ ਨਾ ਕਿ ਉਹ ਇਕੱਲੇ ਸੱਤਾ ਪੱਖ ਦਾ ਲਾਏ ਇਕੱਲੇ ਵਿਪੱਖ ਦਾ ਸਾਰੇ ਮੈਂਬਰ ਸਾਹਿਬਾਨ ਨੂੰ ਚਾਹੀਦਾ ਹੈ ਇਹ ਹਾਊਸ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ ਸੋ ਮੈਂ ਇਸ ਮਤੇ ਦੇ ਉੱਪਰ ਕਾਰਵਾਈ ਕਰਦਿਆਂ ਹੋਇਆ ਸਾਰੇ ਮੈਂਬਰਸ ਦਾ ਮਿਸਕੰਡਕਟ ਦਾ ਨੋਟਿਸ ਲੈਂਦਿਆਂ ਹੋਇਆ ਇਸ ਮਸਲੇ ਨੂੰ ਪੰਜਾਬ ਵਿਧਾਨ ਸਭਾ ਦੀ ਪ੍ਰਿਵੀਲੇਜ ਕਮੇਟੀ ਪਾਸ ਭੇਜਦਾ ਹਾਂ ਰਾਜਪਾਲ ਜੀ ਦੇ ਭਾਸ਼ਣ ਤੇ ਬਹਿਸ ਲਈ ਸਮੇਂ ਦੀ ਵੰਡ ਬੈਠੇ ਮੁਖਤਰੀ ਜੀ ਮੁਖਤਰੀ ਸਿਆ ਹੁਕਮਤ ਜੀ ਸਪੀਕਰ ਸਾਹਿਬ ਇਹਨਾਂ ਨੂੰ ਮੁਰਦਾਬਾਦ ਦੇ ਨਾਰੇ ਲਾਉਣ ਲਈ 15 ਮਿੰਟ ਦਾ ਟਾਈਮ ਦੇ ਦਿੱਤਾ ਜਾਵੇ ਮੁਰਦਾਬਾਦ ਰਾਜਪਾਲ ਜੀ ਦੇ ਭਾਸ਼ਣ ਤੇ ਬਹਿਸ ਲਈ ਸਮੇਂ ਦੀ ਵੰਡ ਆਮ ਆਦਮੀ ਪਾਰਟੀ ਦੇ 92 ਮੈਂਬਰ ਨੇ 2 ਘੰਟੇ 21 ਮਿੰਟ ਟੋਟਲ ਬਣੇ 141 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਚੋਅ ਸਪੀਕਰ ਮਰਦਾਬਾਹ ਜੀ ਜੀ ਮੁਖਮਤ ਜੀ ਸਾਹਿਬ ਸਪੀਕਰ ਸਾਹਿਬ ਜਿਹੜੇ ਸਾਡੇ ਬੁਲਾ ਰਹੇ ਨਵੇਂ ਮੁੰਡੇ ਚੁਣੇ ਹੋਏ ਨੇ ਜਿਨ੍ਹਾਂ ਦੇ ਇਲਾਕਿਆਂ 'ਚ ਕੰਮ ਹੋ ਗਿਆ ਕਿਸੇ ਦੇ 25 30 ਸਾਲ ਬਾਅਦ ਪਾਣੀ ਆ ਗਿਆ ਕਸਿਆਂ 'ਚ ਕਿੱਥੇ ਬਿਜਲੀ ਪਹੁੰਚ ਗਈ ਕਿੱਥੇ ਇਨਫਰਾਸਟ੍ਰਕਚਰ ਪਹੁੰਚ ਗਿਆ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਇਹਨਾਂ ਦਾ ਕੀ ਹੈ ਜੀ ਇਹ ਤਾਂ ਐਂ ਹੀ ਰਹਿੰਦੇ ਨੇ ਇਹ ਜੀ ਇਹਨਾਂ ਤੇ ਨੂੰ ਜਿਆਦਾ ਸੀਰੀਅਸ ਨਾ ਲਿਆ ਜਾਵੇ ਤੇ ਸਾਡੇ ਜਿੰਨੇ ਵੀ ਬੁਲਾ ਰਹੇ ਨੇ ਟਾਈਮ ਦਿੱਤਾ ਜਾਵੇ ਜੀ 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 ਸੋ ਮੈਂ ਇੱਕ ਵਾਰ ਸਮੇਂ ਦੀ ਵੰਡ ਅਨਾਉਂਸ ਕਰ ਦਿਆਂ ਉਸ ਤੋਂ ਬਾਅਦ ਫੇਰ ਆਪਾਂ ਸਾਰਨ ਬੋਕਰਮ ਜੀ ਇੰਡੀਅਨ ਨੈਸ਼ਨਲ ਕਾਂਗਰਸ ਦੇ 28 ਮਿੰਟ ਨੇ ਜੀ ਤੁਹਾਡੀ ਲਿਸਟ ਆ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਮੈਂਬਰ ਨੇ 5 ਮਿੰਟ ਹੈ ਜੀ ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ 3 ਮਿੰਟ ਹੈ ਜੀ ਭੋਜਨ ਸਮਾਜ ਪਾਰਟੀ ਦੇ ਇੱਕ ਮੈਂਬਰ ਨੇ ਜੀ 2 ਮਿੰਟ ਨੇ ਜੀ ਉਹਨਾਂ ਦੇ ਆਜ਼ਾਦ ਮੈਂਬਰ ਇੱਕ ਨੇ ਜੀ ਉਹਨਾਂ ਦੇ 2 ਮਿੰਟ ਨੇ ਸੋ ਮੁਰਦਾਬਾਦ ਕਾਲ ਸਪੀਕਰ ਮੁਰਦਾਬਾਦ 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 ਆਪਾਂ ਹੁਣ ਜੇ ਇਹ ਨਾਅਰੇ ਨੂਰੇ ਪੂਰੇ ਹੋ ਗਏ ਉਹ ਤਾਂ ਬੈਹ੍ਹ ਦਈਏ ਬੈਠ ਕਰ ਲਈਏ ਮੁਰਦਾਬਾਦ ਮੁਰਦਾਬਾਦ ਸੋ ਤਾਰਾ ਪਹਿਲਾ ਪਹਿਲਾ ਤਾਰਾ ਤਾਰਾ ਪਹਿਲਾ ਤਾਨੇ ਵਾਲੇ ਗੱਲ ਤੇ ਤੂੰ ਹੀ ਰੋਕੇ ਸੁਣੇ ਨਹੀਂ ਲਵਾ ਸਕਦੇ ਤੁਸੀਂ ਮੁੱਖ ਮੰਤਰੀ ਲਵਾ ਸਕਦਾ ਤਾਰਾ ਕਿਹਨੇ ਨਹੀਂ ਲਵਾ ਸਕਦੇ ਤਾਰਾ ਤਾ ਤਾਲਾ ਗਿਆ ਤੁਸੀਂ ਦਿਖਾਓ ਹੋਕ ਸੁਵੇਤ ਸ਼ੁਰੂ ਕਰੋ ਇਹ ਤਾਰੇ ਪੁਣੇ ਵਾਲੇ ਨੇ ਦੇਖੋ ਮੈਂ ਕਿ ਲਾ ਸਕਦੇ ਪਤਾ ਕਿ ਨਹੀਂ ਲਾ ਸਕਦੇ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੈਂ ਕੋਈ ਸਿਆਣੇ ਕੰਮ ਹਾਊਸ ਦਾ ਕੰਮ ਚਲਾਉਣ ਲਈ ਆਇਆ ਇੱਥੇ ਤੁਸੀਂ ਮੇਰੀ ਡਿਊਟੀ ਲਈ ਹੈ ਇਹ ਟਾਲੇ ਦਾ ਮਤਲਬ ਇਹ ਹੈ ਵੀ ਗੱਲ ਗੱਲ ਸੁਣਿਆ ਵੀ ਕਰੋ ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ ਉਹਨਾਂ ਨੇ ਇੱਕ ਸਿੰਬੋਲਿਕ ਇੱਕ ਸਿੰਬਲ ਦਿੱਤਾ ਕਿਉਂਕਿ ਸਿੱਧੀਆਂ ਗੱਲਾਂ ਨਾਲ ਤਾਂ ਤੁਸੀਂ ਸਮਝਦੇ ਨਹੀਂ ਸੋ متری صاحب کی جہری گل ہے میں بےنتی کرنا چیتن سنگھ جی بولنے امرتپال جی امرت پالانند سر تا بہت بہت دنواد مجھ ایک منٹ ایک منٹ ਗੁਰਪ੍ਰੀਤ ਸਿੰਘ ਬਣਾਵਾਲੀ ਬੋਲਣਗੇ ਜੀ ਉਹਨਾਂ ਨੇ ਮੂਵ ਕੀਤਾ ਜੀ ਗੁਰਪ੍ਰੀਤ ਸਿੰਘ ਬਣਾਵਾਲੀ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਤੁਸੀਂ ਅੱਜ ਮੈਨੂੰ ਬੋਲਣ ਦਾ ਮੌਕਾ ਦਿੱਤਾ ਇੱਕ ਮਿੰਟ ਜੀ ਦੇਖੋ ਜੀ ਸੰਵਿਧਾਨ ਸਾਡੇ ਅਸਤੇ ਮੁਕਾ